ਕਿਆ
ਨਹੀਂ ਨਹੀਂ, ਇਹ ਤਾਂ ਸੀਗੀਆਂ ਫੋਟੋ ਨੇ, ਉਹ WhatsApp chat ਕਿੱਥੇ ਤੁਹਾਡੀ?
ਮੈਮ, ਉਹ ਮੇਰੇ ਫੋਨ ਦੇ ਵਿੱਚ ਸੀਗੀ ਸਾਰਾ ਨਾ, ਫੋਨ ਰੀਸੈਟ ਵੱਜ ਗਿਆ ਮੈਮ।
ਨਹੀਂ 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 ਨਹੀਂ, ਇਹ ਨਹੀਂ, ਇਹ ਤੇ ਕੋਈ ਐਵੀਡੈਂਸ ਨਹੀਂ ਹੈ।
ਉਹਨੇ ਆਪ ਪੈਸੇ ਦੇ ਕੇ ਫੋਨ ਲੈ ਕੇ ਦਿੱਤਾ ਮੈਨੂੰ ਇੱਕ ਕਿ ਤੁਸੀਂ ਮੇਰੇ ਨਾਲ ਇਹਦੇ ਤੇ ਹੀ ਗੱਲ ਕਰਨੀ, ਤੂੰ ਆਪਦੇ ਨੰਬਰ ਤੋਂ ਗੱਲ ਨਹੀਂ ਕਰਨੀ।
ਤੁਸੀਂ ਮੇਰੀ ਗੱਲ ਸੁਣੋ, ਉਹਨੇ ਤੁਹਾਨੂੰ ਫੋਨ ਲੈ ਕੇ ਤੁਸੀਂ ਫੋਨ ਕਿਉਂ ਲਿਆ?
ਹਾਂਜੀ।
ਤੇ ਬੇਟਾ ਗੱਲ ਗੱਲ ਬਾਕੀ ਇਹ ਹੈਗੀ ਆ ਕਿ ਜਿਹੜੀ ਕੋਰਟ 'ਚ ਕੇਸ ਹੋ ਜਾਂਦਾ ਨਾ, ਫਿਰ ਸਾਡੇ ਕਮਿਸ਼ਨ 'ਚ ਸਾਨੂੰ ਦਖਲ ਨਹੀਂ ਸੀ ਦੇ ਸਕਦੇ।
ਮੁਲਾਜ਼ਮ ਨੇ ਦੋ ਤਿੰਨ ਮੁਲਾਜ਼ਮ ਸੀਗੇ, ਮੇਰੇ ਹਸਬੈਂਡ ਤੇ ਪਰਚਾ ਹੋਇਆ ਐਨ ਡੀ ਪੀ ਐਸ ਦਾ ਬਠਿੰਡੇ ਵਿਖੇ ਮੈਮ। ਉਸ ਤੋਂ ਬਾਅਦ ਇਹ ਸਾਡੇ ਘਰੇ ਆਏ ਆ ਤਿੰਨ ਮੁਲਾਜ਼ਮ ਮਲੋਟ ਤੋਂ, ਤੇ ਉਹਨਾਂ ਨੇ ਮਤਲਬ ਮੇਰਾ ਨੰਬਰ ਵਗੈਰਾ ਸਾਰਾ ਕੁਝ ਲਿੱਤਾ ਵੀ ਆਪਾਂ ਤੇਰੇ ਹਸਬੈਂਡ ਦੀ ਰਿਹਾਈ ਕਰਾਵਾਂਗੇ, ਆਪਾਂ ਫਾਇਦਾ ਕਰਾਂਗੇ। ਦੋ ਤਿੰਨ ਮੰਥ ਹੀ ਮੇਰੇ ਨਾਲ WhatsApp Snapchat ਤੇ ਗੱਲ ਕਰਦਾ ਰਿਹਾ ਜਰਮਨਜੀਤ ਸਿੰਘ ਮੈਮ। ਉਸ ਤੋਂ ਬਾਅਦ ਇਹਨੇ ਮੈਨੂੰ ਬਠਿੰਡੇ ਬੁਲਾਇਆ ਕਿ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਆਪਾਂ ਕੇਸ ਹੌਲਾ ਕਰਕੇ ਆਪਾਂ ਤੇਰੇ ਹਸਬੈਂਡ ਦੀ ਵੀ ਮਤਲਬ ਆਪਾਂ ਬੇਲ ਕਰਵਾ ਦਾਂਗੇ। ਮੈਮ ਉੱਥੇ ਜਾ ਕੇ ਇਹਨੇ ਇੱਕ ਮੁੰਡਾ ਸੱਦਿਆ ਹੋਰ, ਰਾਜਵਿੰਦਰ ਸਿੰਘ, ਸੀ ਏ ਟੂ ਚੋਂ ਆ ਬਠਿੰਡੇ। ਉਹਨਾਂ ਨੇ ਰੂਮ ਵਗੈਰਾ ਲਿੱਤਾ ਹੋਇਆ ਸੀਗਾ ਤੇ ਮੈਨੂੰ ਚਾਹ ਪਾਣੀ ਪਿਲਾਉਣ ਦੇ ਬਹਾਨੇ ਉੱਥੇ ਲੈ ਗਏ ਮੈਮ। ਗਨ ਪੁਆਇੰਟ ਤੇ ਮੇਰੇ ਨਾਲ ਰੇਪ ਕੀਤਾ ਉਹਨਾਂ ਜਰਮਨਜੀਤ ਸਿੰਘ ਨੇ।
ਬੇਟਾ ਮੇਰੀ ਗੱਲ ਸੁਣੋ, ਤੁਸੀਂ ਕਿਸੇ ਨੂੰ ਦੱਸੀ ਗੱਲ ਇਹ ਪਹਿਲਾਂ ਕਿ ਜੀ ਮੈਨੂੰ ਕੋਈ WhatsApp chat ਤੇ ਗੱਲ ਕਰ ਰਿਹਾ, ਮੈਨੂੰ ਬੁਲਾਇਆ ਆ?
ਨਹੀਂ ਨਹੀਂ, ਉਹ ਏਦਾਂ ਨਹੀਂ, ਉਹਨੇ ਤਾਂ ਸਿਰਫ ਮਤਲਬ ਕਹਿੰਦੇ ਸੀ ਆਪਾਂ ਮੁਲਾਜ਼ਮਾਂ ਨਾਲ ਗੱਲ ਕਰਾਂਗੇ।
ਮੇਰੀ ਗੱਲ ਸੁਣੋ,
ਘਰੇ ਦੱਸਿਆ ਜੀ, ਮੈਂ ਦੱਸੀ ਹੋਈ ਹੈ ਗੱਲ।
ਫਿਰ ਤੁਸੀਂ ਇਕੱਲੇ ਕਿਉਂ ਗਏ? ਕਿਉਂ ਨਹੀਂ ਲੈ ਕੇ ਗਏ ਨਾਲ ਕਿਸੇ ਨੂੰ?
ਨਹੀਂ ਨਹੀਂ ਜੀ, ਮੇਰੇ ਨਾਲ ਹੀ ਸੀਗੇ। ਉਹਨਾਂ ਨੇ ਬਾਹਰ ਡੱਕਤਾ ਕਿ ਆਪਾਂ ਗੱਲ ਕਰਦੇ ਆ, ਆਪਾਂ ਮਤਲਬ ਅੰਦਰ ਮੁਲਾਜ਼ਮ ਬੈਠੇ ਆ, ਆਪਾਂ ਸਾਰੇ ਨਾਲ ਗੱਲ ਕਰਦੇ ਆ। ਮੈਮ ਉਹਨੇ ਆ ਪਿਸਟਲ ਦੀਆਂ ਫੋਟੋਆਂ ਮੈਨੂੰ ਭੇਜਦਾ ਰਿਹਾ ਕਿ ਜੇ ਤੂੰ ਹੁਣ ਨਾ ਆਈ ਤੇਰੇ ਤੇ ਕਿਆ।
ਨਹੀਂ ਨਹੀਂ, ਇਹ ਤਾਂ ਸੀਗੀਆਂ ਫੋਟੋ ਨੇ, ਉਹ WhatsApp chat ਕਿੱਥੇ ਤੁਹਾਡੀ?
ਮੈਮ ਉਹ ਮੇਰੇ ਫੋਨ ਦੇ ਵਿੱਚ ਸੀਗੀ ਸਾਰਾ ਨਾ, ਫੋਨ ਰੀਸੈਟ ਵੱਜ ਗਿਆ ਮੈਮ।
ਨਹੀਂ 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 ਨਹੀਂ, ਇਹ ਨਹੀਂ, ਇਹ ਤੇ ਕੋਈ ਐਵੀਡੈਂਸ ਨਹੀਂ ਹੈ।
ਆ ਉਹਨਾਂ ਨੇ ਮੁੜ ਕੇ ਇੱਕ ਫੋਨ ਆ ਲੈ ਕੇ ਦਿੱਤਾ ਇਹਨਾਂ ਦੇ ਫੋਨ ਚੋਂ ਜਰਮਨਜੀਤ ਸਿੰਘ ਦੇ, ਉਹਨੇ ਆਪ ਪੈਸੇ ਦੇ ਕੇ ਫੋਨ ਲੈ ਕੇ ਦਿੱਤਾ ਮੈਨੂੰ ਇੱਕ ਕਿ ਤੁਸੀਂ ਮੇਰੇ ਨਾਲ ਇਹਦੇ ਤੇ ਹੀ ਗੱਲ ਕਰਨੀ, ਤੂੰ ਆਪਦੇ ਨੰਬਰ ਤੋਂ ਗੱਲ ਨਹੀਂ ਕਰਨੀ।
ਤੁਸੀਂ ਮੇਰੀ ਗੱਲ ਸੁਣੋ, ਉਹਨੇ ਤੁਹਾਨੂੰ ਫੋਨ ਲੈ ਕੇ ਤੁਸੀਂ ਫੋਨ ਕਿਉਂ ਲਿਆ?
ਹਾਂਜੀ। ਫੋਨ ਮੈਨੂੰ ਕਹਿੰਦਾ ਵੀ ਆਪਾਂ ਹੋਰ ਕਿਸੇ ਫੋਨ ਤੋਂ ਗੱਲ ਨਹੀਂ ਕਰਨੀ ਗੀ। ਮੈਮ ਮੈਨੇ ਮੇਰੀ ਵੀਡੀਓ ਬਣਾ ਲਈ ਮੈਮ, ਬਲੈਕਮੇਲ ਕਰਦਾ ਰਿਹਾ ਮੈਨੂੰ।
ਬੇਟਾ ਨਹੀਂ, ਗਲਤ ਗੱਲ, ਇਹ ਕੋਈ ਐਵੀਡੈਂਸ ਹੀ ਨਹੀਂ ਹੈ ਪਹਿਲੀ ਗੱਲ।
ਮੈਮ ਮੇਰੇ ਫੋਨ ਨਾ ਰੀਸੈਟ ਵੱਜ ਗਿਆ, ਮੈਂ ਤਾਂ ਆਖਦੀ ਹਾਂ ਮੇਰੇ ਮੋਬਾਈਲ ਵਿੱਚ ਮਤਲਬ WhatsApp backup ਹੁੰਦਾ ਆ ਵੀ ਮਤਲਬ ਉਹ ਕਢਾਇਆ ਜਾਵੇ, ਮੈਨੂੰ ਤਾਂ ਪਤਾ ਵੀ ਨਹੀਂ ਉਹ ਕਿੱਥੋਂ ਨਿਕਲੂਗਾ। ਸਨੈਪਚੈਟ ਤੇ ਜ਼ਿਆਦਾ ਗੱਲ ਕੀਤੀ ਉਹਨਾਂ ਨੇ, ਆਫਟਰ ਵਿਊਇੰਗ ਲੱਗਿਆ ਹੁੰਦਾ ਨਾ ਉਹਦੇ ਤੇ, ਸਨੈਪਚੈਟ ਤੇ ਗੱਲ ਕਰਦੇ ਰਹੇ। ਮੇਰਾ ਉੱਥੇ ਕੇਸ ਮਲੋਟ ਵੀ ਲੱਗਿਆ ਹੋਇਆ ਮੈਮ।
ਕਿਹਨੂੰ ਕੀਤਾ ਤੁਸੀਂ ਪਹਿਲਾਂ ਪੁਲਿਸ ਰਿਪੋਰਟ ਕੀਤੀ ਇਸ ਚੀਜ਼ ਦੇ ਬਾਰੇ?
ਹਾਂਜੀ ਹਾਂਜੀ ਕੀਤੀ ਹੋਈ ਹੈ ਜੀ। ਮਲੋਟ ਮਲੋਟ ਉੱਥੇ ਉਨੱਤੀ ਤਰੀਕ ਦੇ ਬਿਆਨ ਸੀ ਮੈਮ, ਲਿੱਤੇ ਹੀ ਨਹੀਂ ਹਜੇ ਬਿਆਨ ਉਹਨਾਂ ਨੇ।
ਫੇਰ ਕੀ ਹੋਇਆ ਉੱਥੇ? ਕੋਰਟ ਕੇਸ ਹੋ ਗਿਆ ਸਾਰਾ, ਤੇ ਫਿਰ ਤਾਂ ਕੋਰਟ ਕੇਸ ਹੈ ਸਾਰਾ ਇਹ।
ਹਾਂਜੀ ਕੋ ਹਾਂਜੀ।
ਤੇ ਬੇਟਾ ਗੱਲ ਗੱਲ ਬਾਕੀ ਇਹ ਹੈਗੀ ਆ ਕਿ ਜਿਹੜੀ ਕੋਰਟ 'ਚ ਕੇਸ ਹੋ ਜਾਂਦਾ ਨਾ, ਫਿਰ ਸਾਡੇ ਕਮਿਸ਼ਨ 'ਚ ਸਾਨੂੰ ਦਖਲ ਨਹੀਂ ਸੀ ਦੇ ਸਕਦੇ। ਓਕੇ, ਆਪਣੇ ਵਕੀਲ ਨੂੰ ਕਹੋ ਜਾ ਕੇ ਕੋਰਟ ਦੇ ਅੰਦਰ ਦੁਬਾਰਾ ਉਹਨਾਂ ਦੀ ਆਰਡਰ ਕਢਵਾ, ਤਾਂ ਕਿ ਮੇਰਾ ਜਿਹੜਾ ਬਿਆਨ ਲਿੱਤਾ ਜਾਵੇ ਉਸ ਚੀਜ਼ ਤੋਂ।
ਠੀਕ ਹੈ।